ਇਹ ਪਰਚਾ ਹੋਇਆ ਸੁਖਵਿੰਦਰ ਪੀਪੀ ਦੇ ਸਟੇਟਸ ਨੂੰ ਵੇਖ ਕੇ। ਮਹਿਕਮੇ ਦਾ ਇੱਕ ਹਿੱਸਾ ਸੀ ਉਹ। ਅਫਸਰਾਂ ਨੂੰ ਲੱਗਾ ਵੀ ਯਾਰ ਜਿਹੜਾ ਇਹਦੀਆਂ ਧੀਆਂ ਭੈਣਾਂ ਨੂੰ ਇਹ ਟਾਰਗੇਟ ਕਰ ਰਿਹਾ, ਇਹ ਹੋਰ ਕੀ ਕਰਦਾ ਹੋਊਗਾ, ਅਗਾਂਹ ਕੀ ਕਰੂਗਾ, ਇਸ ਕਰਕੇ ਪਰਚਾ ਦਰਜ ਹੋਇਆ। ਆ ਜਿਹੜੇ ਕਮੈਂਟ ਕਮੈਂਟ ਕਰਨ ਵਾਲੇ ਪੋਸਟਾਂ ਪਾਉਣ ਲੱਗੇ, ਤੁੰਨਤਾ ਜੀ, ਧੱਕਤਾ ਜੀ, ਉਹ ਕਰਤਾ ਜੀ, ਅਜੇ ਵੀ ਲੋਕ ਗਾਲਾਂ ਕੱਢੀ ਜਾਂਦੇ ਆ ਧੀਆਂ ਭੈਣਾਂ ਦੀਆਂ। ਉਹ ਬੰਦੇ ਬਣ ਜਾਓ, ਤੁਹਾਡੇ ਕਾਰਨ ਨਹੀਂ ਪਰਚਾ ਦਰਜ ਹੋਇਆ। ਮੈਂ ਫਿਰ ਕਲੀਅਰ ਕਰ ਦਿੰਦਾ ਬਾਰ-ਬਾਰ, ਤੁਹਾਡੇ ਪੱਲੇ ਕੱਖ ਨਹੀਂ, ਤੁਸੀਂ ਪਰਚਾ ਨਹੀਂ ਦਰਜ ਕਰਾ ਸਕਦੇ। ਇਹ ਸੁਖਵਿੰਦਰ ਪੀਪੀ ਦੇ ਸਟੇਟਸ ਨੂੰ ਵੇਖ ਕੇ ਹੋਇਆ। ਤੇ ਅਸੀਂ ਵੀ ਇਹਦੇ ਵਿੱਚ ਸਹਿਮਤ ਸੀ ਵੀ ਡਾਕਟਰ ਟਿਕ ਜੂਗਾ ਯਾਰ, ਦੇ ਦਿਓ ਪਰਚਾ ਛੋਟਾ ਜਿਹਾ ਇੱਕ। ਐਡਾ ਵੱਡਾ ਪਰਚਾ ਨਹੀਂ ਹੋਇਆ ਜੇ ਤੁਸੀਂ ਕਹੋਗੇ ਵੱਡਾ, ਪੰਜ ਸੱਤ ਦਿਨਾਂ 'ਚ ਬੇਲ ਹੋ ਜਾਣੀ ਉਹਦੀ। ਬਹੁਤ ਵਾਰੀ ਸਮਝਾਇਆ ਸੀ ਮੈਂ ਡਾਕਟਰ ਨੂੰ, ਬਹੁਤ ਵਾਰੀ ਸਮਝਾਇਆ ਸੀ ਵੀ ਡਾਕਟਰ ਸਾਹਿਬ ਆਏਂ ਨਾ ਚੱਲੋ, ਅਸੀਂ ਪਿੰਡਾਂ ਦੇ ਵਿੱਚ ਜਾਣਾ ਹੈ, ਅਸੀਂ ਰੈਲੀਆਂ ਦੇ ਵਿੱਚ ਜਾਣਾ ਹੈ, ਅਸੀਂ ਧਰਨਿਆਂ ਦੇ ਵਿੱਚ ਵੀ ਜਾਣਾ ਹੈ, ਅਸੀਂ ਲੋਕਾਂ ਨੂੰ ਜਾਗਰੂਕ ਕਰਨ ਲਈ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਵੀ ਜਾਣਾ ਹੈ, ਆਏਂ ਨਾ ਕਰੋ। ਠੀਕ ਹੈ, ਤੁਸੀਂ ਸਿਕਿਉਰਿਟੀ ਲਈ ਹੋਈ ਹੈ ਤੇ ਦੇ ਭੈਣ ਦੀ, ਧੀ ਦੀ, ਭੈਣ ਦੀ, ਮਾਂ ਦੀ ਕਰੀ ਜਾਂਦੇ ਹੋ ਤੁਸੀਂ, ਗਲਤ ਆ ਤੁਹਾਡੇ ਵਾਸਤੇ। ਇਹ ਤੁਹਾਨੂੰ ਕਿਤੇ ਨਾ ਕਿਤੇ ਨਾ ਬਹੁਤ ਔਖਾ ਹੋ ਜਾਊਗਾ ਤੁਹਾਡਾ ਕੰਮ। ਤੇ ਫਿਰ ਉਹ ਹੁਣ ਹੋ ਗਿਆ, ਸਮਝਾਉਂਦੇ ਹੁੰਦੇ ਸੀ ਪਰ ਉਹ ਨਹੀਂ ਸਮਝਿਆ ਬਾਈ, ਨਹੀਂ ਸਮਝਿਆ ਤਾਂ ਫਿਰ ਭਾਈ ਉਹ ਹੁਣ ਪਰਚਾ ਵੀ ਹੋ ਗਿਆ। ਇਹ ਸੁਖਵਿੰਦਰ ਪੀਪੀ ਦੇ ਅਸਰ ਰਸੂਖ ਕਾਰਨ ਹੋਇਆ ਪਰਚਾ। ਫੇਰ ਮੈਂ ਬਾਰ-ਬਾਰ ਕਹੀ ਜਾਂਦਾ, ਐਵੇਂ ਪੂਛਾਂ ਨਾ ਚੱਕੋ, ਠੀਕ ਹੈ ਨਾ, ਐਵੇਂ ਹਵਾ 'ਚ ਤੀਰ ਨਾ ਛੱਡੋ ਵੀ ਅਸੀਂ ਪਰਚਾ ਦਰਜ ਕਰਾਤਾ ਜੀ, ਉੱਥੇ ਗਏ ਸੀ ਪਹਿਲਾਂ। ਹੁਣ ਗੱਲ ਆ ਗਈ ਕਿ ਗੁਰਜਿੰਦਰ ਰੰਘਰੇਟੇ ਦੀ ਪਰਚੇ ਦੀ ਆੜ ਦੇ ਵਿੱਚ ਤੁਸੀਂ ਐਸਸੀ ਸਮਾਜ ਦੇ ਸਾਰੇ ਵਰਗ ਦੀਆਂ ਧੀਆਂ ਭੈਣਾਂ ਜਿਹੜੀਆਂ ਸਭ ਦੀਆਂ ਸਾਂਝੀਆਂ, ਮਾਨਸ ਕੀ ਜਾਤ ਸਭੇ ਇੱਕ ਪਛਾਨਬੋ, ਸਾਰਿਆਂ ਦਾ ਖੂਨ ਬਰਾਬਰ ਹੀ ਹੈ, ਸਾਰੇ ਇੱਕ ਹੈ, ਜਾਤ ਹੀ ਜਾਤਾਂ ਹੀ ਖਤਮ ਹੋ ਗਈਆਂ ਸੀ। ਉਹਦੇ ਵਿੱਚ ਕਮੈਂਟ ਕੀਤਾ ਤੇ ਮੈਂ ਇਹਨਾਂ ਨੂੰ ਕਿਹਾ ਵੀ ਠੀਕ ਆ ਬੰਦਾ, ਨਾਲੇ ਇਹ ਟਿਕ ਜੂਗਾ ਥੋੜਾ ਜਿਹਾ। ਇਹ ਹੁਣ ਆਹ ਮੇਰੀ ਦੁਬਾਰਾ ਦੁਬਾਰਾ ਗੱਲ ਸੁਣ ਲਿਓ, ਮੈਂ ਉਹਨੂੰ ਇਹ ਗੱਲ ਕਹੀ ਹੈ ਵੀ ਕਰਾ ਦਿਓ, ਟਿਕ ਜੂਗਾ, ਕਿਉਂਕਿ ਇਹ ਸਾਰਿਆਂ ਨੂੰ ਯਾਰ ਬਦਨਾਮ ਕਰ ਰਿਹਾ ਇਹ ਬੰਦਾ। ਜਿਹੜਾ ਇਹਨੂੰ ਸਮਝਾਉਂਦਾ ਸੀ ਨਾ ਕੋਈ, ਉਹਨੂੰ ਇਹ ਸੀਗਾ, ਇਹ ਸਮਝ ਉਹ ਇਹ ਸਮਝਦਾ ਸੀਗਾ ਡਾਕਟਰ ਕਿ ਯਾਰ ਫੇਮ ਲੈਣ ਦੀ ਖਾਤਰ ਚੌਧਰੀ ਮੈਨੂੰ ਕਹਿੰਦਾ ਵੀ ਆਹ ਨਾ ਕੁਛ ਕਰਿਆ ਕਰ ਯਾਰ। ਹੁਣ ਆ ਗਿਆ ਨਜ਼ਾਰਾ। ਜਦੋਂ ਸੁਖਵਿੰਦਰ ਦਾ ਫੋਨ ਆ, ਮੈਂ ਸੁਖਵਿੰਦਰ ਨੂੰ ਕਿਹਾ ਵੀ ਪਰਚਾ ਦਰਜ ਕਰਾ ਦਿਓ, ਠੀਕ ਹੈ, ਕਰਾਓ ਪਰਚਾ ਦਰਜ, ਅਸੀਂ ਸਪੋਰਟ ਕਰਾਂਗੇ ਤੁਹਾਡੀ। ਪਰ ਜਿਹੜਾ ਉਹਨੇ ਕੀਤੀ ਸੀ, ਉਹਨੇ ਕੋਈ ਗਲਤੀ ਕੀਤੀ, ਉਹਨੂੰ ਸਜ਼ਾ ਮਿਲ ਗਈ ਬਾਈ, ਜੇਲ੍ਹ ਵੀ ਗਿਆ, ਠੀਕ ਹੈ। ਗੁਰਮੀਤ ਸਿੰਘ ਅਣਜਾਣ ਸਾਹਿਬ, ਬਹੁਤ ਤੁਸੀਂ ਮੇਰਾ ਖਿਆਲ ਪੜ੍ਹੇ ਲਿਖੇ ਵੀ ਹੋ, ਗੁਣ ਗਿਆਨੀ ਵੀ ਹੋ, ਤੇ ਤੁਸੀਂ ਮੇਰੇ ਸਤਿਕਾਰਯੋਗ ਹੋ। ਜੇ ਰੰਘਰੇਟਾ ਤੁਹਾਨੂੰ ਨਹੀਂ ਪਤਾ ਵੀ ਉਹਦਾ ਕੀ ਹੋਇਆ, ਉਹ ਯਾਰ ਹੋ ਵੀ ਗਿਆ, ਉਹਦਾ ਪਰਚਾ ਹੋ ਗਿਆ। ਹੁਣ ਜੇ ਕੋਈ ਹੋਰ ਬੋਲੂਗਾ ਤਾਂ ਫਿਰ ਸਾਰਿਆਂ ਨੂੰ ਬਰਾਬਰ ਹੀ ਆ ਵਾਹਣ ਭੱਜਦਿਆਂ ਨੂੰ। ਇਸ ਕਰਕੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਪਰਚਾ ਦਰਜ ਕਰਾ। ਮੇਰੀ ਉੱਥੋਂ ਦੇ ਐਸਐਚਓ ਨਾਲ ਗੱਲ ਵੀ ਹੋਈ, ਮੈਂ ਕਿਹਾ ਵੀ ਪਰਚਾ ਦੇ ਦਿਓ। ਉਹਨਾਂ ਨੇ ਬੁਲਾ ਕੇ ਉਹਨੂੰ ਪਰਚਾ ਦਿੱਤਾ। ਹੁਣ ਰਹਿ ਕੀ ਗਿਆ? ਹੁਣ ਤੁਸੀਂ ਧੀਆਂ ਭੈਣਾਂ ਨੂੰ ਕਿਉਂ ਟਾਰਗੇਟ ਕਰੀ ਜਾਂਦੇ ਹੋ ਯਾਰ? ਕੱਲ੍ਹ ਦੀਆਂ ਅਸੀਂ ਮੇਰਾ ਖਿਆਲ ਵੀ ਪਤਾ ਨਹੀਂ ਕਿੰਨੇ ਕੁ ਕਮੈਂਟ ਆਏ ਯਾਰ, ਕਮੈਂਟ ਕੀ ਪੋਸਟਾਂ ਹੀ ਪਾਈ ਜਾਂਦੇ ਜਾਅਲੀ ਆਈਡੀਆਂ ਤੋਂ। ਜਾਂ ਤਾਂ ਸਹੀ ਜੇ ਤੁਸੀਂ ਮਾਂ ਦਾ ਸਹੀ ਦੁੱਧ ਪੀਤਾ ਨਾ ਆਪਦਾ, ਤੇ ਫਿਰ ਸਹੀ ਆਈਡੀ ਬਣਾਓ ਯਾਰ। ਕੀ ਉਹਦੇ 'ਚ ਤੁਹਾਨੂੰ ਕੀ ਪ੍ਰੋਬਲਮ ਹੈ ਸਹੀ ਆਈਡੀ ਬਣਾਉਣ 'ਚ? ਆਈਡੀ ਬਣਾਓ ਆਪਦੀ, ਚਲਾਓ ਯਾਰ ਆਈਡੀ। ਤੁਸੀਂ ਕਿਉਂ ਨਾਲੇ ਤਾਂ ਦੂਜਿਆਂ ਨੂੰ ਖਰਾਬ ਕਰਦੇ ਹੋ, ਨਾਲੇ ਫਿਰਕੇ 'ਚ ਫ੍ਰਿਕਸ਼ਨ ਪਾਉਂਦੇ ਹੋ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਬਾਈ, ਮੈਂ ਕਦੇ ਵੀ ਕਿਸੇ ਧੀ ਭੈਣ ਤੇ ਨਹੀਂ ਗਿਆ। ਹਾਂ ਠੀਕ ਹੈ ਵੀ ਜਿੱਥੇ ਤੁਸੀਂ ਕੋਈ ਬੋਲਦਾ ਉੱਥੇ ਜਵਾਬ ਜ਼ਰੂਰ ਲਿਖ ਕੇ ਦੇਈਦਾ ਵੀ ਆ ਜਾ।
ਅੱਛਾ, ਹੁਣ ਤੁਹਾਨੂੰ ਮੈਂ ਕਲੀਅਰ ਕਰਨ ਲੱਗਾ ਆ, ਜਿਹੜੇ ਕੱਲ੍ਹ ਦੇ ਪਰਸੋਂ ਦੇ ਆ ਜਿਹੜੇ ਪੂਛਾਂ ਚੱਕੀ ਫਿਰਦੇ ਆ ਨਾ, ਉਹ ਕਰਤਾ ਜੀ ਡਾਕਟਰ ਨੂੰ, ਉਹ ਕਰਤਾ ਜੀ, ਗਾਣੇ ਲਾ ਲਾ ਛੱਡੀ ਜਾਂਦੇ ਆ, ਉਹ ਹੋ ਗਿਆ ਜੀ, ਮਾਰ ਥਾਪੀ। ਯਾਰ, ਇਹੋ ਜਿਹੀਆਂ ਗੱਲਾਂ ਦਾ ਕੋਈ ਫਾਇਦਾ ਹੈ? ਪਰਚਾ ਕਿਹਨੇ ਦਰਜ ਕਰਾਇਆ ਬਾਈ ਇਹ? ਤੁਸੀਂ ਦਸ ਕੁ ਦਿਨ ਪਹਿਲਾਂ ਇਕੱਠੇ ਹੋ ਕੇ ਗਏ ਸੀ, ਦਸ ਕੁ ਦਿਨ ਪਹਿਲਾਂ ਇਕੱਠੇ ਹੋ ਕੇ ਗਏ ਸੀ, ਪਰਚਾ ਹੋਇਆ ਨਹੀਂ ਹੋਇਆ? ਕਿਉਂ ਨਹੀਂ ਹੋਇਆ ਇਹ ਪਰਚਾ? ਹੁਣ ਦੱਸੋ, ਮੈਂ ਦੱਸਦਾ ਕਿਉਂ ਹੋਇਆ ਪਰਚਾ, ਕਿਵੇਂ ਹੋਇਆ। ਸੁਖਵਿੰਦਰ ਪੀਪੀ ਇੱਕ ਮਹਿਕਮੇ, ਪੁਲਿਸ ਮਹਿਕਮੇ ਦੇ ਸਿਸਟਮ ਦਾ ਹਿੱਸਾ ਹੈ, ਜਿਵੇਂ ਮੈਂ ਹਾਂ। ਉਹਦੀ ਇਮਾਨਦਾਰੀ ਨੂੰ, ਉਹਦੀ ਜਿਹੜੀ ਸਿਸਟਮ 'ਚ ਚੱਲ ਰਿਹਾ ਉਹ ਬੰਦਾ, ਉਹਦੇ ਸਟੇਟਸ ਨੂੰ ਵੇਖ ਕੇ ਸੀਪੀ ਸਾਹਿਬ ਨੇ ਪਰਚਾ ਦਰਜ ਕਰਾਇਆ। ਇਹ ਐਵੇਂ ਫੇਮ ਨਾ ਲਓ ਵੀ ਮੈਂ ਪਰਚਾ ਦਰਜ ਕਰਾਤਾ ਜੀ, ਉਹ ਚੱਕਤਾ ਜੀ। ਕਿਸੇ ਦੀ ਬਾਈ ਸੁਣਾਈ ਨਹੀਂ ਗਈ ਕਿਸੇ ਦੀ, ਚਾਰ ਦੋ ਚਾਰ ਬੰਦੇ ਗਏ ਉਹ ਉਹ ਮੇਰੇ ਸਤਿਕਾਰਯੋਗ ਜਿਹੜੇ ਗਏ ਆ ਨਾਲ। ਪਰ ਜਿਹੜੀ ਪਹਿਲਾਂ ਤੁਸੀਂ ਇਕੱਠੇ ਹੋਏ ਸੀ, ਉਦੋਂ ਪਰਚਾ ਕਿਉਂ ਨਹੀਂ ਹੋਇਆ? ਇਹ ਜਵਾਬ ਦਿਓ ਵੀ ਉਦੋਂ ਪਰਚਾ ਕਿਉਂ ਨਹੀਂ ਹੋਇਆ ਯਾਰ? ਫਿਰ ਹੁਣ ਪੂਛਾਂ ਚੱਕ ਚੱਕ ਕੇ ਕਮੈਂਟ ਤੇ ਪੋਸਟਾਂ ਪਾਈ ਜਾਂਦੇ, ਉਹ ਹੋ ਗਿਆ ਜੀ। ਮੇਰੇ ਕੋਲੇ ਇੱਕ ਆਈਡੀ ਹੈ, ਇਹ ਮੈਨੂੰ ਮੇਰੀ ਆਈਡੀ ਦੇ ਵਿੱਚ ਵੀ ਆਉਂਦਾ ਹੁੰਦਾ ਹੈ। ਇਹ ਤੁਹਾਨੂੰ ਮੈਂ ਕਲੀਅਰ ਹੀ ਕਰ ਦੇਣਾ, ਦੀਪ ਸਿੰਘ ਦੇ ਨਾਂ ਤੇ ਕੋਈ ਆਈਡੀ ਹੈ, ਉਹਨੇ ਇੱਕ ਸਰਦਾਰ ਦੀ ਫੋਟੋ ਲਾਈ ਵੀ ਹੈ, ਆਪਦੀ ਤਾਂ ਉਹਨੇ ਲਾਈ ਨਹੀਂ। ਉਹ ਆਈਡੀ ਵੀ ਮੇਰੇ ਕੋਲ ਜਾਲੀ ਹੈ, ਉਹ ਉਹ ਆਈਡੀ ਜਾਲੀ ਹੈ। ਜੇਕਰ ਬਾਈ ਸਾਡੇ ਨਾਲ ਮੈਚ ਖੇਡਣਾ ਹੈ, ਕਬੱਡੀ ਖੇਡਣੀ ਹੈ, ਤੇ ਫਿਰ ਜਾਲੀ ਆਈਡੀ ਵਾਲੇ ਵਿੱਚ ਨਾ ਆਓ, ਠੀਕ ਹੈ? ਤੇ ਨਾਲ ਇੱਕ ਚੀਜ਼ ਮੰਨ ਕੇ ਚੱਲਿਓ ਕਿ ਜੇ ਕਮੈਂਟ ਕਰਨਾ ਹੈ ਤਾਂ ਭਾਈ ਤੁਸੀਂ ਬਲੌਕ ਨਾ ਕਰੋ ਆਪਦੀਆਂ ਆਈਡੀਆਂ, ਆਪਦੀਆਂ ਸ਼ਕਲਾਂ ਦਿਖਾਓ ਸਾਨੂੰ ਵੀ ਤੁਸੀਂ ਕੌਣ ਹੈ। ਜਦੋਂ ਸਾਡੀਆਂ ਸ਼ਕਲਾਂ ਤੁਸੀਂ ਵੇਖਦੇ ਹੋ ਤਾਂ ਤੁਹਾਨੂੰ ਕੀ ਫ- ਅਹ ਪੈਂਦਾ ਫਰਕ ਪੈਂਦਾ ਕੋਈ? ਸ਼ਕਲ ਦਿਖਾਓ, ਸਾਨੂੰ ਵੀ ਪਤਾ ਲੱਗੇ ਇਹ ਕੌਣ ਹੈ ਯਾਰ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।